ਲਓ ਜੀ, ਕੋਈ ਕਹਿੰਦਾ ਸੀ ਪਹੁੰਚ ਬਹੁਤ ਉੱਪਰ ਤੱਕ ਹੈ, ਕੋਈ ਕਹਿੰਦਾ ਸੀ ਅਫਸਰਾਂ ਸੈਟਿੰਗਾਂ, ਕੋਈ ਕਹਿੰਦਾ ਸੀ ਬੈਂਕ ਤੇ ਲੋਨ ਹੈ ਇਸ ਕੋਠੀ ਦਾ, ਪ੍ਰਾਪਰਟੀ ਦਾ। ਥਾਰ ਵਾਲੀ ਮਹਿਲਾ, ਬਰਖਾਸਤ ਮਹਿਲਾ ਕਾਂਸਟੇਬਲ, ਜਿਹਦੀ ਕੋਠੀ ਅੱਜ ਫਰੀਜ਼ ਕਰਨ ਦੇ ਆਰਡਰ ਜਾਰੀ ਹੋਏ ਆ ਤੇ ਅੱਜ ਫਰੀਜ਼ ਕਰਨ ਜਾ ਰਹੀ ਹੈ ਬਠਿੰਡਾ ਪੁਲਿਸ। ਅਫਸਰ ਇੱਥੇ ਪਹੁੰਚੇ ਹੈ, ਡੀਐਸਪੀ ਹਰਬੰਸ ਤੇ ਹੋਰ ਟੀਮ। ਚਿੱਟੇ ਸਮੇਤ ਚੌਦਾਂ ਸਤਾਰਾਂ ਗ੍ਰਾਮ ਫੜੀ ਗਈ ਸੀਗੀ, ਉਹ ਕੇਸ ਅਜੇ ਕੋਰਟ 'ਚ ਚੱਲ ਰਿਹਾ, ਹਜੇ ਉਹਦਾ ਫੈਸਲਾ ਨਹੀਂ ਹੋਇਆ। ਪਰ ਜ਼ਮਾਨਤ ਤੋਂ ਬਾਅਦ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਕਰਨ ਤੋਂ ਬਾਅਦ ਦੁਬਾਰਾ ਚਰਚਾ 'ਚ ਆਈ ਸੀ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਉਸ ਦੀ ਸਹੇਲੀ ਦੇ ਘਰ ਪਿੰਡ ਬਾਦਲ ਤੋਂ ਅਮਨਦੀਪ ਕੌਰ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੀ ਪ੍ਰਾਪਰਟੀ ਦੀ ਜਾਂਚ ਕੀਤੀ ਗਈ। ਇਹ ਪ੍ਰੋਸੈਸ ਪਹਿਲਾਂ ਹੀ ਚੱਲ ਰਿਹਾ ਸੀ, ਕੰਪੀਟੀਟਿਵ ਅਥਾਰਟੀ ਨੂੰ ਭੇਜੀ ਗਈ ਸੀ ਸਾਰੀ ਰਿਪੋਰਟ, ਸਾਰੇ ਫੈਕਟ ਚੈੱਕ ਕਰਕੇ ਉਸ ਤੋਂ ਬਾਅਦ ਹੀ ਜਿਹੜੀ ਹੈ ਪ੍ਰਾਪਰਟੀ ਫਰੀਜ਼ ਕਰਨ ਦੇ ਆਰਡਰ ਜਾਰੀ ਹੋਏ ਹੈ। ਇਹ ਅੱਜ ਬਠਿੰਡਾ ਦੀ ਬਰਾੜ ਕਲੋਨੀ ਇੱਕ ਸੌ ਅਠਾਹਠ ਨੰਬਰ ਕੋਠੀ, ਬਾਹਰ ਤੁਸੀਂ ਦੇਖ ਸਕਦੇ ਹੋ ਅਮਨਦੀਪ ਕੌਰ ਲਿਖਿਆ, ਇੱਕ ਸੌ ਅਠਾਹਠ ਨੰਬਰ ਇਹ ਕੋਠੀ ਹੈ ਉਹਦੀ। ਕਰੀਬ ਨੜਿਨਵੇਂ ਲੱਖ ਦੀ ਕੀਮਤ ਲਗਾਈ ਗਈ ਹੈ ਔਨ ਰਿਕਾਰਡ ਇਸ ਕੋਠੀ ਦੀ। ਇਸ ਤੋਂ ਇਲਾਵਾ ਮੋਬਾਈਲ, ਤਿੰਨ ਮੋਬਾਈਲ ਸੀ, ਜਿਹਦੇ ਵਿੱਚੋਂ ਇੱਕ ਵੀਵੋ ਕੰਪਨੀ ਦਾ ਸੀ, ਦੋ ਆਈਫੋਨ ਸੀਗੇ, ਥਾਰ ਗੱਡੀ ਸੀ, ਬੁਲਟ ਮੋਟਰਸਾਈਕਲ ਅਤੇ ਇੱਕ ਪਲੋਟ ਹੋਰ ਸੀ। ਤਮਾਮ ਜਿਹੜਾ ਹੈਗਾ ਸਾਰੀ ਪ੍ਰਾਪਰਟੀ ਜਿਹੜੀ ਹੈਗੀ ਹੈ ਇਹ ਅਮਨਦੀਪ ਕੌਰ ਦੇ ਨਾਮ ਸੀ, ਉਹ ਸਾਰੀ ਫਰੀਜ਼ ਕਰਨ ਦੇ ਆਰਡਰ ਜਾਰੀ ਹੋਏ ਆ। ਨੋਟਿਸ ਵੀ ਤੁਸੀਂ ਦੇਖ ਸਕਦੇ ਹੋ ਬਾਹਰ ਲਗਾ ਦਿੱਤਾ ਗਿਆ। ਨਾ ਹੀ ਹੁਣ ਇਸ ਪ੍ਰਾਪਰਟੀ ਨੂੰ ਵੇਚਿਆ ਜਾ ਸਕਦਾ, ਇਹਦੇ ਅੰਦਰ ਰਹਿ ਸਕਦੇ ਆ। ਯਾਨੀ ਕਿ ਫਰੀਜ਼ ਦਾ ਮਤਲਬ ਇਹ ਹੈ ਕਿ ਫਰੀਜ਼ ਕਰਤੀ, ਹੁਣ ਇਹਨੂੰ ਵੇਚਿਆ ਨਹੀਂ ਜਾ ਸਕਦਾ, ਖਰੀਦੋ ਫਰੋਖਤ ਨਹੀਂ ਹੋ ਸਕਦੀ। ਅੰਦਰ ਰਹਿ ਸਕਦੇ ਆ ਮਾਲਕ, ਪਰ ਇਹਨੂੰ ਵੇਚ ਨਹੀਂ ਸਕਦੇ। ਤਾਂ ਅਫਸਰ ਇੱਥੇ ਪਹੁੰਚਿਆ, ਗੱਲਬਾਤ ਕਰਦੇ ਆ ਹਰਵੰਸ ਸਿੰਘ ਧਾਲੀਵਾਲ ਡੀਐਸਪੀ ਕਿ ਕੀ ਡਿਟੇਲ ਆ ਹੋਰ ਇਸ ਕੇਸ 'ਚ।
ਸਰ, ਪ੍ਰਾਪਰਟੀ ਸੀਜ਼ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਅ, ਪਿਛਲੇ ਦਿਨਾਂ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ, ਉਹਦੇ ਅਸੀਂ ਜਿਹੜਾ ਹੈਗਾ ਅ, ਇੱਕ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ। ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਆ, ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ। ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ, ਉਹਨੂੰ ਫਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਆ, ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ, ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ, ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਘੜੀ, ਇਹਨੂੰ ਸਾਡੇ ਫਰੀਜ਼ਿੰਗ ਦੇ ਆਰਡਰ ਮਿਲੇ ਹੈਗੇ। ਅਸੀਂ ਉਹ ਅ, ਕਾਨੂੰਨੀ ਪ੍ਰ- ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੇ ਸੀ ਫਰੀਜ਼ਿੰਗ ਆਰਡਰ ਅੱਜ ਦੇ ਗੇਟ ਦੇ ਬਾਹਰ ਜਿਹੜੇ ਸੀ ਚਿਪਕਾਉਣ ਦੇ ਲਈ ਆਏ ਹਾਂ।
ਸਰ, ਨੋਟਿਸ ਦੇ ਵਿੱਚ ਦੋ ਥਾਰਾਂ ਲਿਖੀਆਂ ਹੋਈਆਂ ਹੈਗੀਆਂ, ਉਹ ਕੀ?
ਕੋਠੀ ਤੋਂ ਇਲਾਵਾ ਹੋਰ
ਨਹੀਂ, ਸਾਡੇ ਕੋਲ ਜਿਹੜੇ ਨੋਟਿਸ ਆਏਗਾ ਜਾਂ ਸਾ- ਜੋ ਸਾਨੂੰ ਫਰੀਜ਼ਿੰਗ ਆਰਡਰ ਪ੍ਰਾਪਤ ਹੋਇਆ, ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਫਰੀਜ਼ ਕੀਤੀ ਗਈ।
ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ?
ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ, ਇੱਕ ਜਿਹੜਾ ਹੈਗਾ ਪਲਾਟ, ਇੱਕ ਮੋਟਰਸਾਈਕਲ ਹੈ, ਇੱਕ ਥਾਰ ਗੱਡੀ ਹੈ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ, ਜਿਹਦੇ ਸਾਨੂੰ ਫਰੀਜ਼ਿੰਗ ਆਰਡਰ ਮਸੂਲ ਹੋਇਆ।
ਪਲਾਟ?
ਅ, ਸਰ ਸਰ ਗੱਲ ਕਰੀਏ, ਇਸ ਤੋਂ ਬਾਅਦ ਪ੍ਰਕਿਰਿਆ ਕੀ ਹੈ? ਸੇਲ ਪਰਚੇਜ ਕਰ ਸਕਦੇ ਜਾਂ ਨਹੀਂ, ਜਾਂ ਇੱਥੇ ਰਿਹਾਇਸ਼ ਰਹੇਗੀ?
ਨਹੀਂ, ਇਸ ਮਕਾਨ ਨੂੰ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ ਜੀ। ਬਾਕੀ ਜੋ ਮਾਨਯੋਗ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ, ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅ, ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਾਰਵਾਈ ਹੋਊਗੀ ਕਿ ਅਸੀਂ ਅੱਗੇ ਅਸੀਂ ਉਹ ਕਾਰਵਾਈ ਕਰਾਂਗੇ।
ਠੀਕ ਠੀਕ, thank you.
ਤਾਂ ਸਰਕਾਰ ਦੇ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇਹ ਇੱਕ ਵੱਡੀ ਕਾਮਯਾਬੀ ਹੈ, ਕਿਉਂਕਿ ਬੜਾ ਹਾਈ ਪ੍ਰੋਫਾਈਲ ਕੇਸ ਸੀਗਾ, ਸਰਕਾਰ ਦੇ ਗਲੇ ਦੀ ਹੱਡੀ ਸੀ, ਕੋਈ ਸਰਕਾਰ ਤੇ ਬਹੁਤ ਜ਼ਿਆਦਾ ਕਮੈਂਟਿੰਗ ਹੋ ਰਹੀ ਸੀ, ਟਰੋਲਿੰਗ ਹੋ ਰਹੀ ਸੀ, ਸੋਸ਼ਲ ਮੀਡੀਆ ਪਲੇਟਫਾਰਮਸ 'ਤੇ ਕਿਤੇ ਵੀ ਦੇਖਦੇ ਸੀਗੇ ਤਾਂ ਬਹੁਤ ਜ਼ਿਆਦਾ ਟਰੋਲਿੰਗ ਹੋ ਰਹੀ ਸੀ। ਉਹਦੇ ਲਿਖਿਆ ਜਾਂਦਾ ਸੀਗਾ ਕਿ ਸਰਕਾਰ ਅਮਨਦੀਪ ਕੌਰ ਨਾਲ ਲਿਹਾਜ਼ ਕਿਉਂ ਕਰ ਰਹੀ ਹੈ। ਪਰ ਅੱਜ ਇਹ ਫਰੀਜ਼ ਕਰਕੇ ਇੱਕ ਵੱਡਾ ਮੈਸੇਜ ਦਿੱਤਾ ਨਸ਼ਾ ਤਸਕਰਾਂ ਨੂੰ ਕਿ ਸਰਕਾਰ ਸਖਤ ਨਜ਼ਰ ਆ ਰਹੀ ਹੈ ਹੁਣ ਇਸ ਮਾਮਲੇ 'ਚ। ਇਕੱਤੀ ਮਈ ਤੱਕ ਡੈਡਲਾਈਨ ਦਿੱਤੀ ਗਈ ਹੈ ਨਸ਼ਾ ਮੁਕਤ ਪੰਜਾਬ ਦੀ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।